ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦਿਖਾਵਾਂਗੇ ਤੁਹਾਨੂੰ ਪੰਜ ਨਗ ਤੇ ਸਾਰੀਆਂ ਬਾਈ ਦੇ ਕੋਲ ਅੱਜ ਗੱਭਣ ਤਿਆਰ ਆ ਤੇ ਆਪਾਂ ਪਹੁੰਚੇ ਆ ਬਾਈ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ।
ਇੱਥੇ ਕਰੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ,
ਵਧੀਆ ਵਧੀਆ ਵੀਰ ਜੀ।
ਹੋਰ?
ਵਧੀਆ ਵੀਰ ਜੀ।
ਵਧੀਆ ਵੀਰ ਜੀ। ਐਡਰੈਸ ਦੱਸੋ ਆਪਣਾ। ਦੱਸ।
ਵੀਰ ਜੀ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ,
ਠੀਕ। ਅੱਛਾ ਜੀ, ਫੋਨ।
ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਪਿੰਡ ਜੇ ਆਪਣਾ।
ਏਅਰਪੋਰਟ ਦੇ ਨਾਲ ਹੀ ਹੈ।
ਅੱਛਾ ਜੀ, ਬਾਈ ਜੀ ਆਪਣਾ ਨੰਬਰ ਵੀ ਦੱਸ ਦਿਓ।
ਹਾਂਜੀ, ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਭਾਜੀ। ਹਾਂਜੀ, ਹੱਸਿਆ ਗਲਤ ਬੋਲ ਦੂੰਦਾ ਇੱਧਰ ਆ ਜਾ।
ਇਹ ਕਰੀਏ ਸ਼ੁਰੂਆਤ ਬਾਈ ਜੀ ਆਪਾਂ ਫਿਰ?
ਹਾਂਜੀ ਭਾਜੀ, ਉਧਰੋਂ ਕਰੀਏ। ਨੀਲੀ ਦੇ ਨਗੀਨੇ ਲਿਆਂਦੇ ਆ, ਟੇਢੇ ਕਾਲੀਆਂ ਮਈਆਂ ਸਾਰੀਆਂ ਸਾਰੀਆਂ।
ਅੱਜ ਭਾਈ ਸਾਰੀਆਂ ਮਈਆਂ ਗੱਭਣ ਜੇ, ਸਾਰੀਆਂ ਟੁੱਕੀ ਕੇ ਟੁੱਕਿਆ ਸਾਈਡ ਤੇ।
ਲਓ ਬਾਈ ਜੀ, ਕਰੋ ਚੈੱਕ।
ਹਾਂ, ਆਹ ਵੇਖੋ ਝੋਟੀ ਭਾਜੀ,
ਭਾਈ ਆ ਵੇਖੋ ਮੋਰਾ ਝੋਟੀ।
ਠੀਕ ਹੈ, ਠੀਕ ਹੈ ਜੀ। ਇਹ ਦੱਸਿਓ ਬਾਈ ਜੀ ਇਹਦੇ ਬਾਰੇ।
ਛੱਡ ਦੇ ਭਾਜੀ। ਇਹ ਝੋਟੀ ਹਜੇ ਢਾਈਆਂ ਤਿੰਨਾਂ ਸਾਲਾਂ ਦੀ ਹੋਈ ਜੇ।
ਅੱਛਾ ਜੀ।
ਬਾਈ ਤਰੀਕ ਤੋਂ ਇਹਨੂੰ ਆ ਬਾਈ ਤਰੀਕ ਨੂੰ ਦੋ ਮਹੀਨੇ ਹੋਏ ਨੇ ਗਾਂ ਟੀਕਾ ਲੱਗੇ।
ਅੱਛਾ ਜੀ।
ਬਾਕੀ ਬੱਗੀ ਨਾਸ ਇਹ ਭਾਈ, ਸਿੰਗ ਸੁੰਗ ਵਿਖਾ ਲਓ, ਛੋਟੇ ਸਿੰਗ ਦੀ ਝੋਟੀ ਏ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਤੁਸੀਂ, ਲਾਟੂ ਲੂਟੂ ਪਾਏ ਆ ਸਿੰਗਾਂ 'ਚ ਤੇ ਨਿੱਕਾ ਨਿੱਕਾ ਜਿਹਾ ਸਿੰਗ ਆ। ਕਰੋ ਫੇਸ ਕੁਆਲਿਟੀ ਚੈੱਕ।
ਬਾਕੀ ਆ ਥਾਣਾ ਥਾਣਾ ਦਾ ਸਾਈਜ਼ ਹੈ ਵਿਖਾ ਰਹੀ ਹੈ। ਥਣ ਤੁਹਾਨੂੰ ਬੜਾ ਚੰਗਾ ਲੱਗਾ ਭਾਈ ਝੋਟੀ ਨੂੰ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗੈਪ।
ਖੋਲ ਕੇ ਵਿਖਾਈਏ ਭਾਜੀ।
ਤੇ ਦੋ ਮਹੀਨਿਆਂ ਦੇ ਬਾਈ ਚੈੱਕ ਪਾਸ ਹੋ ਗਈ?
ਭਾਈ ਚੈੱਕ ਪਾਸ ਨਹੀਂ ਹੋਈ ਆ, ਬਾਈ ਤਰੀਕ ਨੂੰ ਮਹੀਨੇ ਦੋ ਹੋਏ ਨੇ ਜੇ ਟੀਕਾ ਲੱਗੇ ਨੂੰ।
ਅੱਛਾ ਅੱਛਾ, ਠੀਕ ਹੈ, ਠੀਕ
ਨਿਕਲੇ ਨਾ ਨਿਕਲੇ ਅਗਲੇ ਦੀ ਕਰਮ ਆ ਗਾੜੀ ਆਪਣੀ।
ਠੀਕ ਹੈ। ਲਓ ਬਾਈ ਜੀ, ਕਰੋ ਤੁਸੀਂ ਕੱਦ ਵਜਨ ਦੀ ਚੰਗੀ ਆ ਤੇ ਆਹ ਵਾਲੀ ਬਾਈ ਤਰੀਕ ਨੂੰ ਦੋ ਮਹੀਨੇ ਜਿਹੜੇ ਹੋ ਜਾਣੇ ਇਹਨੂੰ ਟੀਕਾ ਭਰੇ ਨੂੰ। ਤੇ ਬਾਕੀ ਬਾਈ ਕਹਿੰਦਾ ਕਿ ਗਰੰਟੀ ਨਹੀਂ ਸਾਡੀ ਕੋਈ ਵੀ, ਅੱਗੇ ਕਿਸਮਤ ਆ।
ਚੈੱਕ ਪਾਸ ਨਹੀਂ ਭਾਜੀ ਹੋਈ ਹਜੇ, ਸਾਰੇ ਚਾਲੀ ਕੁ ਦਿਨ ਹੋਏ ਬਣੀ ਨੂੰ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਤੁਸੀਂ ਕੱਦ ਕੁੱਦ ਦੀ ਚੰਗੀ ਆ।
ਸੋਹਣੀ ਝੋਟੀ ਭਾਜੀ, ਪਿਓਰ ਨੀਲੀ ਦੀ।
ਬਾਕੀ ਨਿਸ਼ਾਨੀਆਂ ਨਿਸ਼ਾਨੀਆਂ ਸਾਰੀਆਂ ਆ ਗਈਆਂ ਤੇ ਪਿੱਠ ਪੁੜਾ ਵੀ ਬਹੁਤ ਤਕੜਾ ਚੌੜਾ ਲੱਗਾ ਤੇ ਆ ਬਹਿ ਗਏ ਬਾਈ ਹੁਣੀ ਆਪਣੇ।
ਕੱਦ ਵਜਨ ਬੜਾ ਭਾਜੀ ਝੋਟੀ ਦਾ, ਕੱਦ ਜੇ ਹੋਰ ਕਰ ਜੂਗੀ।
ਠੀਕ ਹੈ। ਅੱਛਾ ਜੀ, ਤੇ ਮੁੱਲ ਫਿਰ ਉਹਨੇ ਦੱਸਣੇ ਕਿ ਤੁਸੀਂ ਦੱਸਣੇ ਆ?
ਹਾਂਜੀ, ਵੇਖ ਲਓ ਭਾਈ, ਜੇ ਇਹਦੇ ਝੋਟੀ ਨਿਕਲ ਆਵੇ ਗੱਬਣ, ਫਿਰ ਤੇ ਤੁਹਾਨੂੰ ਪਤਾ ਢੁੱਕੀ ਝੋਟੀ ਡੇਢ ਦੀ ਆ।
ਅੱਛਾ ਜੀ। ਹਾਂਜੀ।
ਹੁਣ ਮੁੱਲ ਇਹਦਾ ਪੰਜਾਹ ਹਜ਼ਾਰ ਕਰਦੇ ਜੇ, ਪੰਤਾਲੀ ਦੀ ਦੇ ਦਈਏ।
ਅੱਛਾ ਜੀ। ਜਾਣ ਤੋਂ ਜਾਇਜ਼ ਜੀ ਮੈਂ ਕਹਿੰਦਾ।
ਕਰਾ ਕਰ ਮਾਨਤਾਨ ਆ ਗਏ।
ਭਾਜੀ ਇੱਚੋਂ ਦੋ ਹਜ਼ਾਰ ਰੁਪਇਆ ਸੌ ਹਾਂ ਨਾ ਹੀ ਕੰਮ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਤਰਤਾਲੀ ਹਜ਼ਾਰ ਦੀ ਭਾਈ ਝੋਟੀ ਦੇ ਦਾਂਗੇ।
ਲਓ ਬਾਈ ਜੀ, ਤਰਤਾਲੀ ਹਜ਼ਾਰ ਦੀ।
ਹਾਂਜੀ, ਪਰ ਮਿਲਦੀ ਨਹੀਂ ਆ। ਘਰ ਦੀ ਝੋਟੀ ਭਾਜੀ ਪਾਲੀ ਆ ਤੇ ਕਿੰਨਾ ਚਿਰ ਲੱਗਦਾ, ਢਾਈ ਤਿੰਨ ਸਾਲ ਲੱਗ ਹੀ ਜਾਂਦੇ ਸਾਂਭਦੇ ਆਈ।
ਹਾਂਜੀ ਹਾਂਜੀ, ਨਹੀਂ ਬਿਲਕੁਲ, ਚਲੋ ਨਾਰਮਲ ਆ ਤੇ ਬਾਕੀ ਮੌਕੇ ਤੇ ਚਲੋ ਮਾਨ ਤਾਨ ਹੋਰ ਕਰ ਦਿਓ।
ਹਾਂਜੀ, ਬਾਕੀ ਇਹਦਾ ਮੁੱਲ ਕੋਈ ਨਹੀਂ ਜੇ। ਚੌਵੇਂ ਪੈਰ ਚਿੱਟੇ ਭਾਜੀ, ਪਿਓਰ ਨੀਲੀ ਦੀ ਓ।
ਠੀਕ ਹੈ, ਠੀਕ ਹੈ ਜੀ। ਤੇ ਆ ਜਾਓ ਹੁਣ ਦੂਜੇ ਨੰਬਰ ਤੇ ਵੀ ਨੀਲੀ ਰਾਵੀ।
ਹਾਂਜੀ,
ਦੱਸਿਓ ਬਾਈ ਆਹ ਦੇ ਬਾਰੇ।
ਆਹ ਵੇਖੋ ਝੋਟੀ ਭਾਜੀ, ਇਹ ਝੋਟੀ ਦਾ ਭਾਈ ਦੂਜਾ ਸੂਆ ਜੇ।
ਅੱਛਾ ਜੀ।
ਆ ਪਿੱਠ ਪੂਰਾ ਵਿਖਾ ਦਈਏ ਮਗਰੋਂ, ਪਿਓਰ ਨੀਲੀ ਰਾਵੀ ਜਿਹਨੂੰ ਆਂਦੇ ਭਾਜੀ।
ਠੀਕ ਹੈ, ਠੀਕ ਹੈ ਜੀ।
ਅੱਖਾਂ ਸਣੇ ਬਿੱਲੀਆਂ, ਠੰਡੀ ਬੜੀ ਭਾਈ ਝੋਟੀ, ਏਦਾਂ ਹੀ ਭਲਾ ਬਹਿ ਜਾਓ।
ਅੱਛਾ ਜੀ।
ਹਾਂਜੀ, ਆਹ ਡਰਦੀ ਥੋੜਾ, ਸੀਲ ਬੜੀ ਆ।
ਭਾਈ ਪੱਠੇ ਮੋਗੇ ਹੁਣ ਤੋਕੜਾਂ ਨੇ ਭੱਜ ਜਾਣਾ, ਦੋ ਤਿੰਨਾਂ ਨੇ ਕੱਢਣਾ ਆ।
ਡਰਦੀ ਡਰ।
ਅੱਛਾ ਜੀ।
ਹਾਂਜੀ, ਆ ਵੇਖੋ ਪਿੱਛੋਂ ਕਿੱਡੀ ਸਾਫ ਝੋਟੀ।
ਤੋਕੜਾਂ ਨੇ ਭੱਜ ਜਾਣਾ, ਦੋ ਤਿੰਨਾਂ ਨੇ ਕੱਢਣਾ ਆ। ਵੇਖੋ ਭਾਈ ਝੋਟੀ ਵੇਖੋ, ਦੁੱਧ ਭਾਈ ਇਹਨਾਂ ਨੇ ਕੱਢਣਾ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਨਿੱਕਾ ਵੀਰਾਂ ਦਾ ਤੇ ਤੋਕੜਾਂ ਨੇ ਹੁਣ ਭੱਜ ਜਾਣਾ ਤੇ ਸੱਜਰਾਂ ਨੇ ਦੁੱਧ ਕੱਢਣਾ ਵਾ।
ਟੋਕਰਾ ਮਈਆਂ ਭਾਈ ਜਿੱਦਣ ਸਟਾਲੇ ਮੋਗੇ ਭੱਜ ਜਾਣੀਆਂ, ਤੇ ਉਹ ਸੱਜਣਾ ਦੁੱਧ ਚੋਣਾ ਗਰਮੀ ਸਾਰੀ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ। ਲਓ ਬਾਈ ਕਰੋ ਚੈੱਕ ਤੁਸੀਂ, ਕੱਦ ਵਜਨ ਇਹਦਾ ਵੀ ਚੰਗਾ ਵਾ। ਇਹ ਕਿੰਨਵੇਂ ਸੂਏ ਸੂਣਾ ਬਾਈ ਨੇ?
ਦੂਜਾ ਸੂਆ ਝੋਟੀ ਦਾ ਭਾਜੀ, ਅੱਖਾਂ ਵੀ ਬਿੱਲੀਆਂ ਜੇ ਵੇਖ ਲਓ। ਆ ਥੋੜੀ ਜਿਹੀ ਕਲਿਆਰੇ ਦੀ ਓਲ ਕਰਦੀ ਏ,
ਠੀਕ ਹੈ ਠੀਕ ਹੈ।
ਭਾਈ ਟੇਡਾ ਕੱਟ ਮਨਕੀ ਅੱਖ
ਅੱਛਾ ਜੀ,
ਸੰਗਲ ਨਾਲ
ਜੇ,
ਅੱਛਾ ਜੀ,
ਤੁਰਦੀ ਏ ਭਾਜੀ ਇਹ।
ਟੇਡਾ ਕੱਟ ਮਨਕੀ ਅੱਖ ਜੇ ਭਾਈ।
ਠੀਕ ਹੈ ਠੀਕ ਹੈ।
ਹੈ ਜੀ।
ਲਓ ਬਾਈ, ਥੋੜ੍ਹਾ ਜਿਹਾ ਡਰਦੀ ਸੀ ਝੋਟੀ ਸਾਡੇ ਕੋਲੋਂ, ਤੇ ਇੱਧਰਲੀ ਸਾਈਡ ਤੋਂ ਦਿਖਾ ਦਿਓ ਥਣ ਥੁਣ ਲਾਗੇ ਨੂੰ।
ਡਰਦੀ ਆ ਭਾਜੀ ਇਹ ਨਾ, ਕਲਿਆਰੇ ਦੀ ਓਲ ਬੜੀ ਕਰਦੀ ਆ।
ਅੱਛਾ ਜੀ, ਠੀਕ ਹੈ ਠੀਕ ਹੈ।
ਸੰਗਲ ਪਾਇਆ ਸੀ ਘਰ ਆਣਿਆ।
ਲਓ ਬਾਈ, ਥਣਾਂ ਦਾ ਸਾਈਜ਼ ਗਿਆ, ਤੁਸੀਂ ਚੈੱਕ ਕਰ ਸਕਦੇ ਐਨ ਗਿੱਟ ਗਿੱਟ ਤੇ ਲੱਗਾ ਵਾ।
ਆ ਵੇਖੋ ਟੂ ਦੇ ਵੀ ਨਿਸ਼ਾਨ ਜੋ ਭਾਈ ਝੋਟੀ ਦੇ, ਕਈਆਂ ਵੀਰਾਂ ਦੀ ਡਿਮਾਂਡ ਹੁੰਦੀ ਪਿਓਰ ਨੀਲੀ ਦਾ ਵੀ ਹੋਵੇ, ਟੂ ਤੇ ਨਿਸ਼ਾਨ ਹੋਵੇ। ਆ ਵੇਖੋ ਸ਼ਹਿਦ ਆਉਂਦਿਆ ਇਹ ਬਣੂ ਬੜੀ।
ਠੀਕ ਹੈ ਠੀਕ ਹੈ। ਲਓ ਬਾਈ, ਐਨ ਦੂਰ ਤੱਕ ਨਹੀਂ ਜਾਂਦਾ ਨਿਸ਼ਾਨ ਤੇ।
ਬਾਕੀ ਭਾਈ ਦਿਨ ਝੋਟੀ ਪੰਦਰਾਂ ਵੀਹ ਖੜਦੀ ਆ, ਤੇ ਬਾਕੀ ਹੁਣ ਆਪਾਂ ਵੀਹਾਂ ਦਿਨਾਂ ਦੀ ਸਾਂਭ ਛੱਡ ਕੇ ਦੇ ਦੇਣੀ ਹੈ।
ਅੱਛਾ ਜੀ, ਠੀਕ ਹੈ। ਤੇ ਕੀ ਮੁੱਲ ਫਿਰ ਹੁਣ ਇਹਦਾ?
ਵੇਖ ਲਓ ਭਾਈ, ਤਿਆਰ ਹੋਈ ਝੋਟੀ ਨੱਬੇ ਦੀ ਪਚਾਨਵੇਂ ਦੀ ਵੀ ਵੇਚ ਲਈਦੀ ਆ। ਹੁਣ ਇਹਦਾ ਮੁੱਲ ਕੋਈ ਅੱਸੀ ਪਚਾਸੀ ਨਹੀਂ ਏ, ਸਤੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਅੱਛਾ ਜੀ, ਸਤੱਤਰ ਦੀ ਕਰ ਦੋ
ਹਾਂਜੀ, ਕਰਵਾਉਣਾ ਮਾਂ ਤਾਂ ਤੇ ਕਰਾ ਦਿਓ।
ਭਾਈ ਉਹ ਚੋਂ ਦੋ ਹਜ਼ਾਰ ਰੁਪਇਆ ਛੋੜ।
ਮਾਨਤਾਨ ਖੁੱਲੇ।
ਹਾਂ ਨਾ ਇਹ ਭਾਈ ਕੰਮ ਹੁੰਦੇ
ਠੀਕ ਹੈ ਜੀ,
ਪਝੱਤਰ ਹਜ਼ਾਰ ਚ ਦੋ ਸੌ ਛੋੜ ਕਰ ਦਾਂਗੇ ਭਾਈ, ਝੋਟੀ ਪਰ ਮਿਲਦੀ ਨਹੀਂ ਆ ਪਿਓਰ ਨੀਲੀ ਦਾ ਵੀ।
ਜੇ।
ਵੇਖੋ
ਠੀਕ ਹੈ ਠੀਕ ਹੈ। ਲਓ ਬਾਈ, ਪਝੱਤਰ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ।
ਆ ਵੇਖੋ ਭਾਜੀ, ਟੇਢੇ ਕੱਦ ਢਿੱਲੋਂ ਡੇਅਰੀ ਫਾਰਮ ਤੋਂ ਮਿਲਨੇ ਆਏ।
ਠੀਕ ਹੈ ਠੀਕ ਹੈ। ਲਓ ਬਾਈ, ਕਰੋ ਚੈੱਕ ਮਣਕੀ ਅੱਖ ਤੇ ਟੇਢਾ ਕੱਟ ਆ ਗਿਆ ਜੀ।
ਹਾਂਜੀ, ਅੱਖਾਂ ਵੀ ਬਿੱਲੀਆਂ। ਹਾਂਜੀ, ਇਹਦਾ ਸੂਆ ਕੋ ਵੀ ਤੀਜਾ ਲਾ ਲੇ, ਚੌਥਾ ਲਾ ਲੇ, ਆਪਣੀ ਸਮਝ ਲਾ ਲੇ।
ਇਹਦੇ ਬਾਰੇ ਬਾਈ ਦੱਸਿਓ।
ਪਿੱਛੋਂ ਅੱਠ ਵਜੇ ਨੂੰ ਵਿਖਾ ਦੋ, ਮੈਂ ਦਾ ਪਿੱਠ ਪੂੜਾ ਵਿਖਾ ਦੋ।
ਠੀਕ ਹੈ ਠੀਕ ਹੈ। ਲਓ ਬਾਈ, ਕਰੋ ਚੈੱਕ ਤੁਸੀਂ ਥਣ ਭਾਂਡਾ।
ਭਾਈ ਝੋਨੇ ਦਾ ਪਿੰਡ ਪਰਾਰੀਓ ਦੇਖਦਾ ਆ।
ਬੱਲੀ
ਅੱਛਾ ਜੀ,
ਹਾਂ।
ਬੱਲੀ ਮੈਂ ਭਾਜੀ ਸ਼ਹਿਦ ਆਉਣ ਡਿਆ ਜੰਮਿਆ ਮੈਂ ਦਾ।
ਹੈਂ ਕਰੋ ਚੈੱਕ। ਅੱਛਾ ਜੀ, ਕਿੰਨਾ ਟਾਈਮ ਲੱਗ ਜੂਗਾ ਜੀ?
ਹਾਂਜੀ, ਇੱਕੋ ਜਿਹਾ ਸ਼ਹਿਦ ਦਿਨ ਦਸ ਲੈ ਜੂ ਮੈਂ ਭਾਜੀ, ਬਣ ਬਣ ਕਮਲੀ ਹੋ ਜੂਗੀ।
ਅੱਛਾ ਜੀ, ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਭਰਿਆ ਨੇ?
ਕਰਮ ਵਾਲੀ ਲੂਣ ਕਿੱਦਾਂ ਲਾਈ ਫਿਰੂਗੀ ਜਿੱਦਣ ਤਿਆਰ ਹੋ ਗਈ। ਹਾਂਜੀ, ਦੁੱਧ ਭਾਜੀ ਜਿਹੜਾ ਆਪਾਂ ਲੋਕਾਂ ਕਹਿਣਾ ਝੂਠ ਹੀ ਮਾਰੀ ਜਾਂਦੇ ਆ, ਜਿਹਨਾਂ ਕੋਲ ਲਿਆਂਦੀ ਉਹਨਾਂ ਇੰਨੀ ਪੀਲਾ ਸਿਫਤ ਕੀਤੀ ਜਾਂਦੇ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋਆਂ ਤੋਂ ਮੈਂ ਨਹੀਂ ਟੁੱਟਦੀ ਸਾਡੀ।
ਕਿੰਨਾ ਦੁੱਧ ਭਰਿਆ ਪਿਛਲੇ ਸੂਏ? ਅੱਛਾ ਜੀ, ਹਾਂ ਠੀਕ ਹੈ ਠੀਕ ਹੈ।
ਹਾਂਜੀ, ਬਾਕੀ ਕੋ ਵੀਰ ਆਪਣੀ ਸਮਝ ਲਾ ਲੇ ਵੀ ਕਿੰਨਾ ਚੋਣਾ।
ਲਓ ਬਾਈ, ਕਰੋ ਚੈੱਕ ਤੇ ਕੱਦ ਵਜਨ ਬਹੁਤ ਹੀ ਤਗੜਾ ਵਾ। ਤੇ ਸੂਆ ਬਾਈ ਕਹਿੰਦਾ ਕਿ ਆਪਣੀ ਸਮਝ ਨਾਲ ਤੁਸੀਂ ਤੀਜਾ ਲਾ ਲੇ, ਚੌਥਾ ਲਾ ਲੇ, ਬਾਕੀ ਨਿਸ਼ਾਨੀਆਂ ਜਿਹੜੀਆਂ ਹਵਾਨੇ ਤੱਕ ਹੀ ਆ ਗਈਆਂ ਤੁਸੀਂ।
ਪਿਓਰ ਨੀਲੀ ਦੀ ਭਾਜੀ।
ਤੇ ਕਰੋ ਜੀ ਚੈੱਕ ਫੇਸ ਕੁਆਲਿਟੀ ਤੇ ਕੱਦ ਵਜਨ ਵੀ ਚੰਗਾ ਵਾ।
ਆਹ ਵੇਖੋ ਛੋਟੇ ਸਿੰਗ ਦੀ ਮੈਂ ਭਾਜੀ ਝੋਟੀ ਮੈਂ ਜੋ, ਬਾਕੀ ਜਿਆਦੇ ਮਾਲ ਚਵਾਈ ਥੋੜੀ ਜਿਹੀ ਲਿੱਸੀ ਰਹੀ ਜ਼ਰੂਰ।
ਅੱਛਾ ਜੀ, ਠੀਕ ਹੈ ਠੀਕ ਹੈ। ਅੱਛਾ ਜੀ,
ਹਾਂਜੀ,
ਲਓ ਵੀ ਦਿਨ ਲੈ ਜੂਗੇ ਦਸ ਕਾ ਜੀ ਹੋਰ, ਚੌਦਾਂ ਲੀਟਰ ਜਿਹੜਾ ਪਿਛਲੇ ਸੂਏ ਨੇ ਦੁੱਧ ਭਰਿਆ ਵਾ। ਬਾਕੀ ਪਤਲੇ ਚੰਮ ਵਾਲੀ ਆ ਤੇ ਨਾੜਾਂ ਨੂੜਾਂ ਸਾਰੇ ਪਿੰਡੇ ਤੇ ਆ ਗਈਆਂ ਇਹਦੇ।
ਪਿੱਠ ਪੂੜਾ ਕੱਦ ਵਜਨ ਦੀ ਬੜੀ ਮੈਂ ਸਾਫ ਆ ਲੇਵੇ ਦੀ। ਵੇਖੋ ਅੱਖਾਂ ਵਾਲਾ ਚੱਡਾ ਭਾਜੀ,
ਲਓ ਬਾਈ ਜੀ, ਕਰੋ ਤੁਸੀਂ ਚੈੱਕ ਥਣ ਭਾਂਡਾ। ਤੇ ਬਾਈ ਕੀ ਮੁੱਲ ਇਹਦਾ ਫਿਰ?
ਚੱਡੇ ਦੇ ਵੀ ਡੱਬ ਜੋ ਮੈਂ ਦੇ। ਮੁੱਲ ਇਹਦਾ ਵੀ ਅੱਸੀ ਪਚਾਸੀ ਜੋ ਮਰਜ਼ੀ ਕਰੀਏ ਭਾਜੀ, ਸੇਮ ਹੀ ਕਰ ਦਈਏ।
ਕਿੰਨਾ? ਪਝੱਤਰ?
ਪਝੱਤਰ ਦੀ ਭਲਾ ਕੋਈ ਵੀਰ ਉਹ ਲੈ ਜੇ, ਭਲਾ ਇਹ ਲੈ ਜੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਪਝੱਤਰ ਹਜ਼ਾਰ ਦੀ।
ਹਾਂਜੀ, ਬਾਕੀ ਮੁੱਲ ਤੁਹਾਨੂੰ ਪਤਾ ਨਿੱਕੇ ਨਿੱਕੇ ਪਾਏ, ਮਾਨਤਾ ਨਹੀਂ ਜੋ ਹੋਣਾ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਬਾਈ ਕਹਿੰਦਾ ਕਿ ਲੈਣ ਦੇਣ ਵਾਲੇ ਮੁੱਲ ਕੀਤੇ ਆ।
ਹਾਂਜੀ, ਢੁੱਕੀ ਮਹੀਂ ਆ ਭਾਜੀ, ਇਹਨੇ ਸਾਰੀ ਗਰਮੀਆਂ ਦੁੱਧ ਚੋਣਾ ਆ।
ਇਹ ਤੇ ਗੱਲ ਸਹੀ ਬਾਈ।
ਫਿਰ ਕੋਈ ਵੀਰ ਸਾਰਾ ਸੂਆ ਪੀ ਗਏ ਭਲਾ ਪੰਜਾਹ ਸੱਠ ਦੀ ਤੋਕੜ ਗੱਭਣ ਵੇਚ ਦੇ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ,
ਲਓ ਬਾਈ ਜੀ, ਆ ਜਾਓ ਹੁਣ ਚੌਥੇ ਨੰਬਰ ਤੇ।
ਆ ਭਾਜੀ ਗਾੜੀ ਮੀਣੀ ਮੈਂ ਹੈਗੀ, ਇਹਦਾ ਸੂਆ ਤੀਜਾ ਜੋ, ਦੇਣ ਇਹ ਵੀ ਦਸ ਤੋਂ ਪੰਦਰਾਂ ਮਹੀਂ ਖੜਦੀ ਜੇ।
ਅੱਛਾ ਜੀ, ਅੱਛਾ ਜੀ,
ਪਿੱਛੋਂ ਵਿਖਾ ਦਈਏ ਲੇਵਾ ਲੂਆ।
ਲਓ ਬਾਈ ਜੀ, ਕਰੋ ਚੈੱਕ, ਥਣ ਭਾਂਡਾ ਦਾ ਵੀ ਚੰਗਾ ਵਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਦੇ ਦੇ ਵੀ ਇਹਦੇ ਚੰਗੀਆਂ ਵਾ।
ਮੈਂ ਭਾਜੀ ਕੱਦ ਵਜਨ ਵੇਖੋ, ਰਾਜੀ ਵੇਖੋ ਮਹੀਂ।
ਤੇ ਦਿਨ ਇਹ ਕਿੰਨਾ ਕਿੰਨਾ ਕੁ ਲੱਗ ਦੇਣਾ ਇਹਦੇ?
ਦਿਨ ਦਸ ਤੋਂ ਪੰਦਰਾਂ ਮਹੀਂ ਲੈ ਜੂ ਅਜੇ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ, ਦਸ ਤੋਂ ਪੰਦਰਾਂ ਦਿਨ ਬਾਈ ਕਹਿੰਦਾ ਕਿ ਲੈ ਜਾਊਗੀ।
ਭਾ ਇਹਦਾ ਭਾਜੀ ਤੋਕੜਾਂ ਵਾਲਾ।
ਅੱਛਾ ਜੀ।
ਹਾਂਜੀ,
ਲਓ ਬਾਈ ਜੀ, ਭਾਅ ਬਿਲਕੁਲ ਬਾਈ ਕਹਿੰਦਾ ਕਿ ਇਹਦਾ ਜਾਇਜ਼ ਪਾਵਾਂਗੇ। ਕਰੋ ਚੈੱਕ ਤੁਸੀਂ, ਕੱਦ ਵਜਨ ਦੀ ਚੰਗੀ ਆ। ਦਿਨ ਜਿਹੜੇ ਦਸ ਤੋਂ ਪੰਦਰਾਂ ਲੈ ਜਾਊਗੀ ਤੇ ਪਿੱਠ ਪੂੜਾ ਬਹੁਤ ਹੀ ਚੰਗਾ ਲੱਗਾ ਵਾ। ਕਰੋ ਚੈੱਕ ਤੁਸੀਂ। ਬਾਕੀ ਜਿਹੜੀਆਂ ਹਵਾਨੇ ਤੇ ਢਿੱਲਾਂ ਢੁੱਲਾਂ ਜੇ ਕਾਫੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਕਰੋ ਲਾਗੇ ਤੋਂ ਤੁਸੀਂ ਇਹ ਵੀ ਚੈੱਕ। ਬਈ ਇਹਨੇ ਕਿੰਨਾ ਕੁ ਭਰਿਆ ਦੁੱਧ ਫਿਰ?
ਇਹਨੇ ਭਾਜੀ ਬਾਰਾਂ ਲੀਟਰ ਦੁੱਧ ਪਿਛਲੇ ਸੂਏ ਚਵਾਇਆ ਜੋ।
ਅੱਛਾ ਜੀ।
ਬਾਕੀ ਤਿਆਰ ਕਰਕੇ ਮਹੀਂ ਦੀ ਸ਼ਾਹੀ ਸ਼ੂਈ ਵੇਖ ਲਓ ਭਾਜੀ।
ਠੀਕ ਹੈ, ਠੀਕ ਹੈ ਜੀ।
ਤਿਆਰ ਕਰਕੇ ਮਹੀਂ ਜਿੰਨੇ ਦੀ ਮਰਜ਼ੀ ਵੇਚ ਲਈਏ।
ਅੱਛਾ ਜੀ।
ਹੁਣ ਮੁੱਲ ਇਹਦਾ ਕੋਈ ਸੱਤਰ ਪਝੱਤਰ ਨਹੀਂ ਏ, ਅਠਾਹਠ ਹਜ਼ਾਰ ਦੀ ਮਹੀਂ ਦੇ ਦਈਏ ਤੇ ਕਰਾਉਣਾ ਮਾਨ।
ਅੱਛਾ ਜੀ। ਕਰ ਦੋ ਮਾਨਤਾਨ, ਕਰ ਦੋ ਮਾਨਤਾਨ।
ਦੋ ਹਜ਼ਾਰ ਸੌ ਭਾਈ ਉੱਥੋਂ।
ਛਿਆਹਠ ਹਜ਼ਾਰ ਤੇ ਦੋ ਸੌ ਛੋੜ ਭਾਜੀ ਹੋਊਗੀ, ਹੋ ਜਾਊਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਛਿਆਹਠ ਹਜ਼ਾਰ ਚੋਂ ਦੋ ਸੌ ਦੀ।
ਇਹ ਆ ਵੀ ਮਾਲ ਪਿੱਛੋਂ ਅੱਜ ਭਾੜਾ ਮਿਲਿਆ, ਗਾੜੀ ਵੀ ਭਾੜਾ ਦੇਣਾ ਹਜ਼ਾਰ ਦੋ ਹਜ਼ਾਰ ਦੀ ਰੋਟੀ ਰੱਖ ਕੇ, ਕੋਈ ਜ਼ਿਆਦੀ ਕਮਾਈ ਨਹੀਂ ਜੋ ਹੈਗੀ ਇਹਨਾਂ 'ਚ, ਵੇਖ ਲਓ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ, ਨਿੱਕੇ ਨਿੱਕੇ ਰੇਟ ਆ ਬਾਈ ਦੇ ਤੇ ਪਸ਼ੂ ਚੰਗੇ ਹੁੰਦੇ ਆ।
ਹਾਂਜੀ
ਤੇ ਆਜੋ ਐਂਡ ਦੇ ਹੋਰ ਚੰਗੇ ਤਗੜੇ ਕੱਦ ਕਾਠ ਵਾਲੀ ਆ।
ਹਾਂਜੀ,
ਦੱਸਿਓ ਬਾਈ ਇਹਦੇ ਬਾਰੇ।
ਵੇਖੋ ਭਾਜੀ, ਮੈਂ ਨੂੰ ਸੂਈ ਨੂੰ ਹੋ ਗਏ ਮਹੀਨੇ ਥੋੜੇ ਬਹੁਤੇ ਦਿਨ ਬਾਹਰ ਹੀ ਹੋਣਗੇ, ਅੰਦਰ ਨਹੀਂ ਹੋਣਗੇ।
ਅੱਛਾ ਜੀ।
ਦੁੱਧ ਇਹਦੇ ਕੋਲ ਹੋਊਗਾ ਨੌ ਕਿਲੋ, ਅੱਠ ਮੰਨ ਕੇ ਲੈ ਜੇ, ਬੱਚਾ ਨਹੀਂ ਹੈਗਾ।
ਅੱਛਾ ਜੀ।
ਸਵੇਰੇ ਸਾਢੇ ਅੱਠ ਵਜੇ ਮੈਂ ਜਾ ਕੇ ਚੋਈ ਜੇ।
ਅੱਛਾ ਜੀ।
ਹਾਂਜੀ, ਤੇ ਵੇਖ ਲਓ ਤਾਂ ਵੀ ਬਣਦੀ ਜਾਂਦੀ ਏ। ਸ਼ਾਮਾਂ ਨੂੰ ਪੂਰੀ ਮੈਂ ਬਣਦੀ ਹੈ ਜੇ ਭਾਜੀ, ਸਾਢੇ ਗਿਆਰਾਂ ਵਜੇ ਦਾ ਟਾਈਮ ਹੋਇਆ, ਸ਼ਾਮਾਂ ਨੂੰ ਛੇ ਵਜੇ ਮੈਂ ਚਵਾਈ ਦਾ ਟਾਈਮ ਕਰੂਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਤੁਸੀਂ। ਠੀਕ ਹੈ, ਠੀਕ ਹੈ ਜੀ। ਇਹ ਕਿੰਨਵਾਂ ਬਾਈ ਸੂਆ ਸੂਈ ਆ?
ਸੂਆ ਤੀਜਾ ਜੋ।
ਠੀਕ ਹੈ, ਠੀਕ ਹੈ। ਲਓ ਬਾਈ, ਤੀਜਾ ਸੂਆ ਸੂਈ ਆ ਤੇ ਪਿੱਠ ਪੂੜਾ ਬਹੁਤ ਹੀ ਚੰਗਾ ਵਾ।
ਵੱਡੀ ਮੈਂ ਭਾਜੀ ਕੱਦ ਵਜਨ ਵਾਲੀ।
ਅੱਛਾ ਜੀ।
ਹਾਂਜੀ
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਨੌ ਲੀਟਰ ਬਾਈ ਦੁੱਧ ਹੁਣ ਤਿਆਰ।
ਹਾਂਜੀ ਹਾਂਜੀ ਹਾਂਜੀ, ਡੇਅਰੀ ਵਾਲੇ ਵੀਰ ਨੇ ਮੈਂ ਲੈਣੀ ਏ।
ਨੌ ਲੀਟਰ ਜਿਹੜਾ ਦੁੱਧ ਬਾਈ ਬਿਲਕੁਲ ਤਿਆਰ ਆ ਤੇ ਸੂਈ ਨੂੰ ਕੋਈ ਮਹੀਨੇ ਇੱਕ ਦੋ ਦਿਨ ਵੱਧ ਲਾ ਲੇ, ਘੱਟ ਲਾ ਲੇ।
ਜਿਹੜਾ ਭਾਜੀ ਵੀਰ ਮੈਂ ਚੋਲੂ ਉਹ ਨਾ ਛੱਡ ਕੇ ਜਾਊਗਾ ਇੱਥੇ।
ਅੱਛਾ ਜੀ।
ਹਾਂਜੀ, ਇੰਨੀ ਚੰਗੀ ਲੱਗੀ ਚਵਾਈ ਇਹਨੂੰ ਕਰਮਾਂ ਵਾਲੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਾਕੀ ਵੱਡੇ ਕੱਦ ਕਾਠ ਵਾਲੀ ਤੇ ਜੈਡ ਬਲੈਕ ਆ, ਪੂਛ ਤੱਕ ਜਿਹੜੇ ਵਾਲ ਇਹਦੇ ਕਾਲੇ ਆ ਗਏ ਆ।
ਪੂਛ ਤੱਕ ਕਾਲੀ ਭਾਜੀ, ਮੱਥੇ ਤੇ ਵੀ ਨੀ ਵਾਲ ਚਿੱਟਾ ਹੋਊ ਮੈਂ ਦੇ।
ਲਓ ਬਾਈ ਜੀ, ਕਰੋ ਚੈੱਕ, ਐਨ ਪੂਛ ਵੀ ਕਾਲੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ। ਕਰੋ ਜੀ ਚੈੱਕ ਲਾਗੇ ਤੋਂ ਤੁਸੀਂ ਥਣਾਂ ਦਾ ਸਾਈਜ਼ ਗਿਆ, ਉਹਦੇ ਅਡਰ ਕੁਆਲਿਟੀ ਤੇ ਪਿੱਠ ਪੂੜਾ ਵੀ ਚੈੱਕ ਕਰ ਸਕਦੇ।
ਉਹ ਭਾਜੀ
ਬਾਈ ਕੀ ਮੁੱਲ ਇਹਦਾ ਫਿਰ?
ਭਾਈ ਬੱਚਾ ਹੋਵੇ ਮੈਂ ਜਿੰਨੇ ਦੀ ਮਰਜ਼ੀ ਵੇਚ ਲਈਦੀ ਆ।
ਭਾਈ ਸੌ ਦੋ।
ਅੱਛਾ ਜੀ।
ਮੁੱਲ ਇਹਦਾ ਸੱਤਰ ਹਜ਼ਾਰ ਜੀ, ਛਿਆਹਠ ਹਜ਼ਾਰ ਦੀ ਐਵੇਂ ਦਵਾਂਗੇ, ਦੋ ਸੌ ਛੋੜ।
ਹਾਂਜੀ।
ਭਲਾ ਕੋਈ ਵੀਰ ਛਿਆਹਠ ਦੀ ਆਹ ਲੈ ਜੇ, ਭਲਾ ਕੋਈ ਉਹ ਲੈ ਜੇ।
ਠੀਕ ਹੈ, ਠੀਕ
ਪਰਲੀਆਂ ਮਈਆਂ ਦੋਵੇਂ ਪਝੱਤਰ ਪਝੱਤਰ ਹਜ਼ਾਰ ਦੀਆਂ ਦਵਾਂਗੇ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਨਿੱਕੇ ਨਿੱਕੇ ਮੁੱਲ।
ਬਾਕੀ ਇਹੋ ਬੇਨਤੀ ਹੁੰਦੀ, ਦੋ ਟਾਈਮ ਚੋ ਕੇ, ਚਾਰ ਟਾਈਮ ਚੋ ਕੇ ਚੈੱਕ ਪਾਸ ਕਰਕੇ ਖੜੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਹਰ ਵਾਰੀ ਬਾਈ ਬੇਨਤੀ ਕਰਦਾ ਤੇ ਬਹੁਤ ਚੰਗੀ ਗੱਲ ਆ।
ਹਾਂਜੀ, ਬਾਕੀ ਆ ਭਾਈ ਤਿੰਨੇ ਮਈਆਂ ਆਪਾਂ ਇੱਕੇ ਘਰੋਂ ਲਈਆਂ, ਬਾਰਡਰ ਏਰੀਆ ਚੋਂ ਮਈਆਂ ਕੱਢ ਕੇ ਲਿਆਂਦੀਆਂ ਆ। ਆ ਮਈ ਜਿਹੜੇ ਵੀਰ ਕੋਲ ਲਈ, ਬੜਾ ਮਾਨ ਤਾਨ ਵੀਰ ਨੇ ਕੀਤਾ, ਪਹਿਲੀ ਵਾਰ ਗਏ ਹਾਂ।
ਅੱਛਾ ਜੀ। ਲਓ ਬਾਈ ਜੀ। ਅੱਛਾ ਅੱਛਾ।
ਭਾਈ ਇੱਕ ਹੋਰ ਹੀ ਨੀਲੀ ਰਾਵੀ, ਉਹ ਵੀਰ ਕੋਈ ਧੱਕੇ ਨਾਲ ਆ ਗਿਆ ਪਿੰਡ ਦਾ।
ਹਾਂਜੀ,
ਹਾਂ।
ਮਈਆਂ ਚਾਰ ਹੀ ਅੱਜ ਨੀਲੀ ਦੀਆਂ ਝੋਟੀਆਂ, ਉਹ ਤਾਜੀ ਸੂਈ ਝੋਟੀ ਕੋ ਪਿੰਡ ਦਾ ਬੰਦਾ ਫੜ ਕੇ ਲੈ ਗਿਆ।
ਅੱਛਾ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ, ਪਸ਼ੂ ਸਾਰੇ ਬਾਈ ਦੇ ਕੋਲ ਚੰਗੇ ਆ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਕਿਸਾਨ ਵੀਰਾਂ ਭਰਾਵਾਂ ਦਾ।